Adobe software ਦੀ ਵਰਤੋਂ ਕਰਨ ਵਾਲਿਆਂ ਲਈ ਇੱਕ ਵੱਡੀ ਖਬਰ ਹੈ। Indian Computer Emergency Response Team ਨੇ Adobe ਦੇ ਉਨੱਤੀ software ਅਤੇ ਸੇਵਾਵਾਂ ਬਾਰੇ ਚੇਤਾਵਨੀ ਜਾਰੀ ਕੀਤੀ ਹੈ। ਇਹਨਾਂ ਵਿੱਚ Adobe Photoshop, Cold Fusion ਅਤੇ Creative Cloud ਵਰਗੀਆਂ ਪ੍ਰਸਿੱਧ ਐਪਾਂ ਸ਼ਾਮਲ ਨੇ। C E R T ਨੇ ਇਹਨਾਂ ਉਤਪਾਦਾਂ ਵਿੱਚ ਪਾਏ ਜਾਣ ਵਾਲੇ ਖਤਰਿਆਂ ਨੂੰ ਉੱਚ ਜੋਖਮ ਵਿੱਚ ਰੱਖਿਆ ਹੈ। Adobe ਦੇ software ਅਤੇ ਸੇਵਾਵਾਂ ਵਿੱਚ ਕਈ ਗੰਭੀਰ ਖਾਮੀਆਂ ਪਾਈਆਂ ਗਈਆਂ ਨੇ, ਜਿਸ ਦਾ ਫਾਇਦਾ ਉਠਾਉਂਦੇ ਹੋਏ ਹੈਕਰ ਤੁਹਾਡੇ ਕੰਪਿਊਟਰ ਜਾਂ ਫੋਨ ਤੋਂ ਡਾਟਾ ਚੋਰੀ ਕਰ ਸਕਦੇ ਨੇ। ਰਿਪੋਰਟ ਦੇ ਅਨੁਸਾਰ ਇਹਨਾਂ ਖਾਮੀਆਂ ਦੇ ਜ਼ਰੀਏ ਹੈਕਰ ਰਿਮੋਟਲੀ ਤੁਹਾਡੀ ਡਿਵਾਈਸ ਦਾ ਪੂਰਾ ਨਿਯੰਤਰਣ ਪ੍ਰਾਪਤ ਕਰ ਸਕਦੇ ਨੇ ਅਤੇ ਸੁਰੱਖਿਆ ਨੂੰ ਬਾਈਪਾਸ ਕਰ ਸਕਦੇ ਨੇ ਅਤੇ ਆਰਬਿਟਰੇਰੀ ਕੋਡ ਪਾ ਸਕਦੇ ਨੇ। ਇਸ ਕੋਡ ਦੀ ਮਦਦ ਨਾਲ ਹੈਕਰ ਤੁਹਾਡੇ ਡੇਟਾ ਤੱਕ ਪਹੁੰਚ ਕਰ ਸਕਦੇ ਨੇ ਅਤੇ ਤੁਹਾਨੂੰ ਇਸ ਦੀ ਜਾਣਕਾਰੀ ਵੀ ਨਹੀਂ ਹੋਵੇਗੀ। C R T ਇਨ ਨੇ Adobe software ਦੀ ਸੂਚੀ ਜਾਰੀ ਕੀਤੀ ਹੈ, ਜਿਸ ਵਿੱਚ ਇਹ ਖਾਮੀਆਂ ਪਾਈਆਂ ਗਈਆਂ ਨੇ। ਇਹਨਾਂ ਵਿੱਚ ਬਹੁਤ ਸਾਰੇ software ਸ਼ਾਮਲ ਨੇ। C R T ਇਨ ਨੇ ਸਲਾਹ ਦਿੱਤੀ ਹੈ ਕਿ ਜਿਹੜੇ ਉਪਭੋਗਤਾ ਇਹਨਾਂ ਸੌਫਟਵੇਅਰਾਂ ਦੀ ਵਰਤੋਂ ਕਰ ਰਹੇ ਨੇ, ਉਹਨਾਂ ਨੂੰ ਇਹਨਾਂ ਉਤਪਾਦਾਂ ਦੇ ਨਵੀਨਤਮ ਸੰਸਕਰਨਾਂ ਨੂੰ ਤੁਰੰਤ ਇੰਸਟਾਲ ਕਰਨਾ ਚਾਹੀਦਾ ਹੈ। ਇਹਨਾਂ ਖਾਮੀਆਂ ਨੂੰ ਅਪਡੇਟ ਕੀਤੇ ਸੰਸਕਰਨ ਵਿੱਚ ਦੂਰ ਕਰ ਦਿੱਤਾ ਗਿਆ ਹੈ, ਜਿਸ ਕਾਰਨ ਤੁਹਾਡੀ ਡਿਵਾਈਸ ਅਤੇ ਡੇਟਾ ਦੀ ਸੁਰੱਖਿਆ ਦੀ ਜਾਂਚ ਕਰਨੀ ਪਵੇਗੀ। software update: ਆਪਣੇ software ਨੂੰ ਹਮੇਸ਼ਾ ਨਵੀਨਤਮ ਸੰਸਕਰਨ ਤੇ ਅਪਡੇਟ ਰੱਖੋ। ਇਹ ਯਕੀਨੀ ਬਣਾਉਂਦਾ ਹੈ ਕਿ ਤੁਸੀਂ ਕਿਸੇ ਵੀ ਨਵੀਂ ਕਮਜ਼ੋਰੀ ਤੋਂ ਸੁਰੱਖਿਅਤ ਹੋ। ਸੁਰੱਖਿਆ ਪ੍ਰੋਟੋਕੋਲ: ਇਹ ਯਕੀਨੀ ਬਣਾਉਣ ਲਈ ਕਿ ਕੋਈ ਪਹੁੰਚ ਨਹੀਂ ਹੈ, ਨਿਯਮਤ ਅੰਤਰਾਲਾਂ ਤੇ ਆਪਣੀ ਡਿਵਾਈਸ ਦੇ ਸੁਰੱਖਿਆ ਪ੍ਰੋਟੋਕੋਲ ਦੀ ਜਾਂਚ ਕਰੋ।